ਹਾਂਜੀ, ਸਾਰੀਆਂ ਭੈਣਾਂ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਬੋਟ ਗਲੇ ਦੀ ਕਟਿੰਗ ਕਰਕੇ ਦਿਖਾਵਾਂਗੇ, ਠੀਕ ਹੈ ਜੀ। ਦੱਸਾਂਗੇ ਬੋਟ ਗਲਾ ਆਪਾਂ ਜਦੋਂ ਬਣਾਉਣਾ ਤੇ ਉਹਦਾ ਆਪਾਂ ਤੀਰਾ ਕਿੰਨਾ ਰੱਖਣਾ ਤੇ ਆਮ ਤੀਰੇ ਨਾਲ ਆਪਾਂ ਕਿੰਨਾ ਵੱਧ ਰੱਖਣਾ, ਠੀਕ ਹੈ ਜੀ। ਦੇਖੋ, ਸਾਰੇ ਸੂਟ ਦੀ ਆਪਾਂ ਕਟਿੰਗ ਕੀਤੀ ਹੋਈ ਆ ਤੇ ਹੁਣ ਆਪਾਂ ਬੋਟ ਗਲੇ ਦੀ ਕਟਿੰਗ ਕਰਨੀ ਆ, ਠੀਕ ਹੈ ਜੀ। ਦੇਖੋ, ਆਪਾਂ ਤੀਰੇ ਦੀ ਕਾਟ ਹਜੇ ਇਹਦੀ ਨਹੀਂ ਪਾਈ। ਜਿਹੜੀ ਤੀਰੇ ਦੀ ਕਾਟ ਆਪਾਂ ਪਾਵਾਂਗੇ, ਬੋਟ ਗਲੇ ਦੀ ਚੌੜਾਈ ਦੇ ਹਿਸਾਬ ਨਾਲ ਪਾਵਾਂਗੇ, ਠੀਕ। ਹਾਂਜੀ, ਜਿਹੜੇ ਬੋਟ ਗਲੇ ਕਟਿੰਗ ਕਰਦੇ ਆ, ਕਈ ਤਾਂ 4 ਇੰਚ ਦੀ ਕਟਿੰਗ ਕਰਦੇ ਚੌੜਾਈ ਤੇ ਕਈ ਜੀ 4.5 ਦੀ ਕਟਿੰਗ ਕਰਦੇ ਆ ਤੇ ਕੋਈ 5 ਇੰਚ ਦੀ। ਇੰਨਾ ਗਲਾ ਇਹ ਚੌੜਾ ਹੁੰਦਾ, 4, 4.5 ਜਾਂ 5 ਇੰਚ ਚੌੜਾ, ਠੀਕ ਹੈ ਜੀ। ਉਹ ਆਪਦੇ ਹਿਸਾਬ ਨਾਲ ਆਪਾਂ ਕਟਿੰਗ ਕਰਦੇ ਆ। ਤੇ ਜਿਹੜੀ ਇਹਦੀ ਲੰਬਾਈ ਹੁੰਦੀ ਆ, ਇਹਦੀ ਲੰਬਾਈ ਹੱਦ 4 ਇੰਚ ਦੀ ਹੁੰਦੀ ਆ, ਠੀਕ ਹੈ ਜੀ। ਇਹ ਤੋਂ ਬਾਅਦ ਵੀ ਆਪਾਂ ਇਹਦੀ ਲੰਬਾਈ ਨਹੀਂ ਕਰ ਸਕਦੇ ਕਿਉਂਕਿ ਬੋਟ ਗਲਾ ਆਪਣਾ ਛੋਟਾ ਹੁੰਦਾ, ਤਾਂ ਕਰਕੇ ਇਹਦੀ ਲੰਬਾਈ ਆਪਾਂ 4 ਇੰਚ ਰੱਖਾਂਗੇ, ਠੀਕ ਹੈ ਜੀ। ਤੇ ਉੱਪਰੋਂ ਇਹਨਾਂ ਦੀ ਜਿਹੜੀ ਚੌੜਾਈ ਹੈ 4.5 ਇੰਚ ਰੱਖਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਇਹਦੀ ਚੌੜਾਈ ਲਾਵਾਂਗੇ। ਜਿਹੜਾ ਇਹਨਾਂ ਦਾ ਆਪਾਂ ਤੀਰਾ ਰੱਖਿਆ ਹੋਇਆ, ਆਪਾਂ ਨੇ ਤੀਰਾ ਰੱਖਿਆ ਹੋਇਆ, ਇਹ ਆਮ ਤੀਰੇ ਨਾਲੋਂ ਆਪਾਂ 1 ਇੰਚ ਵੱਧ ਰੱਖਿਆ, ਠੀਕ ਹੈ ਜੀ। ਇਹਨਾਂ ਦਾ ਤੀਰਾ 11 ਇੰਚ ਤਿਆਰ ਸੀਗਾ ਤੇ ਇਹ ਤੀਰਾ ਆਪਾਂ 12 ਇੰਚ ਤਿਆਰ ਰੱਖਿਆ, ਠੀਕ ਹੈ ਜੀ। ਕਿਉਂਕਿ ਇਹਨਾਂ ਦਾ ਜਿਹੜਾ ਗਲਾ ਲੰਬਾਈ 'ਚ ਛੋਟਾ ਹੁੰਦਾ, ਤਾਂ ਕਰਕੇ ਇਹਦਾ ਤੀਰਾ ਆਪਾਂ 1 ਇੰਚ ਵੱਧ ਰੱਖਦੇ ਹਾਂ, ਠੀਕ ਹੈ ਜੀ। ਇਹ ਗਲਾ ਤੀਰਾ ਇਹਨਾਂ ਦਾ ਸੀਗਾ 11 ਇੰਚ ਤਿਆਰ, ਆਪਾਂ 12 ਇੰਚ ਤਿਆਰ ਕੀਤਾ ਤੇ 13 ਇੰਚ ਦੀ ਇਹਦੀ ਆਪਾਂ ਕਟਾਈ ਕੀਤੀ ਆ, ਠੀਕ ਹੈ ਜੀ। 6.5, 13 ਇੰਚ ਦੀ ਇਹਨਾਂ ਦੀ ਆਪਾਂ ਕਟਾਈ ਕਰਤੀ। ਤੇ ਹੁਣ ਆਪਾਂ ਇਹਨੇ ਲਾਵਾਂਗੇ ਲੰਬਾਈ। ਲੰਬਾਈ ਨਹੀਂ ਲਾਉਣੀ ਆਪਾਂ 4 ਇੰਚ, ਠੀਕ ਹੈ ਜੀ। ਤੇ ਜਿਹੜੀ ਇਹਨਾਂ ਦੀ ਚੌੜਾਈ ਹੈਗੀ ਆ, ਉਹ ਆਪਾਂ ਲਾਵਾਂਗੇ ਜੀ 4.5 ਇੰਚ ਤੇ। ਤੇ ਇਹਦਾ ਆਪਾਂ ਇੱਕ ਬਾਕਸ ਬਣਾ ਲਾਂਗੇ, ਠੀਕ ਹੈ ਜੀ, ਇਸ ਤਰੀਕੇ ਨਾਲ, ਠੀਕ ਹੈ ਜੀ। ਹੁਣ ਇਹਦੀ ਆਪਾਂ ਗੁਲਾਈ ਪਾਉਣੀ ਆ। ਕਈ ਵਾਰ ਕੀ ਹੁੰਦਾ ਭੈਣਾਂ, ਇੱਥੋਂ ਸਿੱਧੀ ਗੁਲਾਈ ਰੱਖ ਕੇ ਇਸ ਤਰੀਕੇ ਨਾਲ ਗੁਲਾਈ ਪਾ ਦਿੰਦੀਆਂ, ਜਿਹੜੀ ਕਿ ਇੱਥੋਂ ਇਹਨਾਂ ਦੀ ਜਿਹੜੀ ਨੋਕ ਜਿਹੀ ਨਿਕਲੇ ਵੀ ਵਧੀਆ ਗੁਲਾਈ ਨਹੀਂ ਪੈਂਦੀ, ਠੀਕ ਹੈ ਜੀ। ਇੱਥੋਂ ਆਪਾਂ ਪੂਰੀ ਗੁਲਾਈ ਬਣਾਉਣੀ ਹੈ ਇਸ ਤਰੀਕੇ ਨਾਲ, ਦੇਖੋ ਇਸ ਤਰ੍ਹਾਂ, ਇਸ ਤਰੀਕੇ ਨਾਲ, ਠੀਕ ਹੈ ਜੀ। ਬੋਟ ਗਲੇ ਦੀ ਕਟਾਈ ਇਸ ਤਰੀਕੇ ਨਾਲ ਕੀਤੀ ਜਾਂਦੀ ਹੈ। ਬੋਟ ਗਲੇ ਦੀ ਇੱਥੋਂ ਆਪਾਂ ਗੁਲਾਈ ਪਾਉਣੀ ਹੈ ਜੀ। ਤਿਰਛੀ ਪਾਵਾਂਗੇ ਤਾਂ ਸਿੱਧੀ ਜਿਹੀ ਗੁਲਾਈ ਨਹੀਂ ਪਾਉਂਦੇ। ਜੇ ਆਪਾਂ ਸਿੱਧੀ ਜਿਹੀ ਗੁਲਾਈ ਪਾ ਲਈ ਜੀ, ਇੱਥੋਂ ਆਪਣੇ ਕੰਨ ਜੇ ਖੜੇ ਹੋ ਜਾਂਦੇ ਆ ਜੀ ਇੱਥੋਂ ਆਪਣੇ, ਤੇ ਜਿਹੜੀ ਗੁਲਾਈ ਬਿਲਕੁਲ ਸਹੀ ਨਹੀਂ ਹੁੰਦੀ। ਇਸ ਲਈ ਆਪਾਂ ਗੁਲਾਈ ਇਸ ਤਰੀਕੇ ਨਾਲ ਪਾਉਣੀ ਹੈ, ਠੀਕ ਹੈ ਜੀ, ਇਸ ਤਰੀਕੇ ਨਾਲ। ਤੇ ਇਹ ਹੋ ਗਿਆ ਜੀ ਇਹਨਾਂ ਦਾ ਫਰੰਟ ਗਲਾ। ਤੇ ਇਸ ਤੋਂ ਬਾਅਦ ਇਹਨਾਂ ਦਾ ਆਪਾਂ ਬੈਕ ਗਲੇ ਦੀ ਕਟਿੰਗ ਕਰਨੀ ਹੈ। ਬੈਕ ਗਲਾ ਵੀ ਉਹਨਾਂ ਜਿਹੜਾ ਜ਼ਿਆਦਾ ਡੀਪ ਆਪਾਂ ਨਹੀਂ ਰੱਖ ਸਕਦੇ। ਇਹਨਾਂ ਦਾ ਬੈਕ ਗਲਾ ਫਰੰਟ ਵਾਲੇ ਗਲੇ ਤੋਂ ਆਪਾਂ ਅੱਧਾ ਇੰਚ ਘੱਟ ਜਾਂ ਅੱਧਾ ਇੰਚ ਵੱਧ ਰੱਖ ਸਕਦੇ ਹਾਂ, ਠੀਕ ਹੈ ਜੀ। ਤੇ ਜਾਂ ਇੱਥੋਂ ਤੁਸੀਂ 3 ਇੰਚ ਦਾ ਲੰਬਾ ਵੀ ਰੱਖ ਸਕਦੇ ਆ, ਪਰ ਜੇ ਤੁਸੀਂ ਕਹੋ 6-7 ਇੰਚ ਦਾ ਗਲਾ, ਬੋਟ ਗਲਾ ਨਹੀਂ ਰੱਖਦੇ। ਜੇ ਆਪਾਂ ਬੋਟ ਗਲਾ ਲੰਬਾ ਰੱਖ ਲਿਆ ਤਾਂ ਜਿਹੜੀ ਹੈਗੀ ਆਪਣੇ ਇੱਥੋਂ ਮੋਢੇ ਡਿੱਗਣ ਲੱਗ ਜਾਣਗੇ, ਠੀਕ ਹੈ ਜੀ। ਤਾਂ ਕਰਕੇ ਬੋਟ ਗਲੇ ਦੀ ਜਿਹੜੀ ਆਪਾਂ ਲੰਬਾਈ ਹੈ ਥੋੜੀ ਰੱਖਦੇ ਹਾਂ, ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਆਪਾਂ ਫਰੰਟ ਵਾਲੇ ਗਲੇ ਦੀ ਕਟਿੰਗ ਕਰਾਂਗੇ, ਠੀਕ ਹੈ ਜੀ, ਇਸ ਤਰੀਕੇ ਨਾਲ।
ਠੀਕ ਹੈ ਜੀ। ਤੇ ਇਸ ਤੋਂ ਬਾਅਦ ਹੀ ਆਪਾਂ ਤੀਰੇ ਦੀ ਕਾਟ ਲਾਵਾਂਗੇ। ਦੇਖੋ, ਇੱਥੋਂ ਲਾਵਾਂਗੇ ਅੱਧਾ ਇੰਚ ਤੇ ਇਹਨੂੰ ਆਪਾਂ ਇਸ ਤਰੀਕੇ ਦੇ ਨਾਲ ਮੈਚ ਕਰ ਦੇਣਾ। ਠੀਕ ਹੈ ਜੀ। ਜੇ ਆਪਾਂ ਪਹਿਲਾਂ ਤੀਰੇ ਦੀ ਕਾਟ ਪਾ ਦਿੰਦੇ ਇੱਥੋਂ 3 ਇੰਚ ਛੱਡ ਕੇ, ਜਿਹੜਾ ਇੱਥੋਂ ਗਲਾ ਫਿਰ ਇਹਨਾਂ ਛੋਟਾ ਰਹਿਣਾ ਸੀਗਾ, ਕਿਉਂ ਆਪਣਾ ਇੰਨਾ ਕੱਪੜਾ ਘੱਟ ਜਾਣਾ ਸੀਗਾ, ਤਾਂ ਕਰਕੇ ਇਹ ਗਲਾ ਕਟਿੰਗ ਕਰਨ ਤੋਂ ਬਾਅਦ ਹੀ ਆਪਾਂ ਤੀਰੇ ਦੀ ਕਾਟ ਪਾਉਣੀ ਇੱਥੋਂ ਇਸ ਤਰੀਕੇ ਨਾਲ। ਠੀਕ ਹੈ ਜੀ। ਤੇ ਇਸ ਤੋਂ ਬਾਅਦ ਆਪਾਂ ਬੈਕ ਗਲੇ ਦੀ ਕਟਿੰਗ ਕਰਾਂਗੇ। ਇਹਨਾਂ ਦਾ ਗਲਾ ਹੈਗਾ ਜੀ ਫਰੰਟ ਵਾਲਾ 4 ਇੰਚ ਦਾ, ਤੇ ਇਹ ਆਪਾਂ ਰੱਖਾਂਗੇ ਜੀ ਇਸ ਤੋਂ ਥੋੜਾ ਛੋਟਾ ਰੱਖਾਂਗੇ, 3.5 ਇੰਚ ਤੇ ਨਿਸ਼ਾਨ ਲਾਵਾਂਗੇ। ਠੀਕ ਹੈ ਜੀ। ਬਾਕੀ ਗੁਲਾਈ ਇਹਦੀ ਸੇਮ ਪਊਗੀ ਇਸ ਤਰੀਕੇ ਨਾਲ। ਠੀਕ ਹੈ ਜੀ। ਦੇਖੋ, ਬਾਕੀ ਗੁਲਾਈ ਇਧਰੋਂ ਸੇਮ ਆ ਇਹਨਾਂ ਦੀ, ਤੇ ਜਿਹੜੀ ਇੱਥੋਂ ਵਾਲੀ ਗੁਲਾਈ ਆ ਇਹ ਵੀ ਸੇਮ ਹੀ ਆਊਗੀ, ਤੇ ਬਸ ਇੱਥੋਂ ਜਿਹੜੀ ਲੰਬਾਈ ਆਪਾਂ ਥੋੜੀ ਘੱਟ ਕਰ ਦਿਆਂਗੇ। ਠੀਕ ਹੈ ਜੀ। ਦੇਖੋ ਜੀ, ਆਪਾਂ ਇੰਨਾ ਕੁ ਫਰਕ ਪਾਇਆ, ਇਹ ਹੋ ਗਿਆ ਫਰੰਟ ਵਾਲਾ ਗਲਾ, ਇਹ ਹੋ ਗਿਆ ਬੈਕ ਵਾਲਾ ਗਲਾ। ਤੁਸੀਂ ਵੀ ਬੋਟ ਗਲੇ ਦੀ ਇਸ ਤਰੀਕੇ ਨਾਲ ਹੀ ਗੁਲਾਈ ਪਾਉਣੀ ਹੈ ਤਾਂ ਜੋ ਤੁਹਾਡੇ ਸੂਟ ਦੀ ਫਿਟਿੰਗ ਤੇ ਗਲੇ ਦੀ ਫਿਟਿੰਗ ਬਿਲਕੁਲ ਪਰਫੈਕਟ ਆਵੇ। ਤੇ ਜਿਹੜਾ ਤੁਹਾਡਾ ਤੀਰਾ ਜੀ, ਤੁਸੀਂ ਆਮ ਤੀਰੇ ਨਾਲੋਂ 1 ਇੰਚ ਵੱਧ ਰੱਖਣਾ। ਠੀਕ ਹੈ ਜੀ। ਤੇ ਇਹ ਆਪਾਂ ਤਾਂ ਰੱਖਾਂਗੇ 1 ਇੰਚ ਵੱਧ, ਕਿਉਂਕਿ ਆਪਣਾ ਜਿਹੜਾ ਗਲਾ ਹੈ ਬੈਕ ਤੇ ਫਰੰਟ ਇਹ ਛੋਟਾ ਹੁੰਦਾ ਬੋਟ ਗਲਾ। ਤੇ ਮੈਂ ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਬੋਟ ਗਲੇ ਵੀਡੀਓ ਸਮਝ ਆ ਗਈ ਹੋਣੀ ਹੈ। ਜੇ ਤੁਹਾਨੂੰ ਮੇਰੀ ਵੀਡੀਓ ਸਮਝ ਆ ਗਈ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਕਮੈਂਟ ਕਰੋ। ਮਿਲਦੇ ਹਾਂ ਨੈਕਸਟ ਵੀਡੀਓ 'ਚ। ਬਾਏ ਬਾਏ, ਰੱਬ ਰਾਖਾ।